ਵੈਸੇ ਜ਼ਿਆਦਾ ਵੱਡਾ ਨਹੀਂ ਸੀਗਾ, ਪਰ ਉਹੀ ਚੀਜ਼ਾਂ ਸੀ ਦੇਖਣ ਨੂੰ ਹਨਾ, ਜਿਵੇਂ ਆਪਾਂ ਵਿਆਹਾਂ ਦੇ ਵਿੱਚ ਆਪਾਂ ਗੱਲ ਨਹੀਂ ਕਰਦੇ ਹੁੰਦੇ ਵੀ।
ਠੀਕ ਆ। ਹੂੰ। ਸੋਹਣੇ ਸੋਹਣੇ ਲੋਕ ਆਉਂਦੇ ਆ ਬਣ ਬਣ ਕੇ।
ਹਾਂ ਬਿਲਕੁਲ, ਹਾਂ ਸੋਹਣੇ ਸੋਹਣੇ ਲੋਕ ਆਉਂਦੇ ਆ, ਪਰ ਜਦੋਂ ਦੇਖਦੇ ਆ ਸੋਹਣੇ ਸੋਹਣੇ ਲੋਕ ਖਾ ਪੀ ਕੇ ਤੇ ਪਲੇਟਾਂ, ਕੰਮ ਨਹੀਂ ਸੋਹਣਾ ਕਰਦੇ, ਬਿਲਕੁਲ ਕੰਮ ਨਹੀਂ ਸੋਹਣਾ ਕੀਤਾ ਹੋਇਆ ਸੀ।
ਹਾਂ ਹਾਂ। ਕੀ ਤੇ ਕੰਮ ਨਹੀਂ ਸੋਹਣਾ ਕਰਦੇ। ਹਾਂ।
ਤੇ ਉਹ ਤਾਂ ਚਲੋ ਅਗਲੇ ਨੇ ਤਾਂ ਜਿਨ੍ਹਾਂ ਨੇ ਰੱਖੀ ਹੋਈ ਸੀ ਪਾਰਟੀ, ਉਹਨਾਂ ਨੇ ਤਾਂ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਸੀ, ਪਰ ਬਹੁਤ ਸੋਹਣੇ ਤਿਆਰ ਹੋਏ ਲੋਕ ਵੀ ਖਾ ਪੀ ਕੇ ਪਲੇਟਾਂ ਸੀ ਜਿਹੜੀਆਂ, ਹਾਲਾਂਕਿ ਡਸਟਬਿਨ ਲੱਗੇ ਹੋਏ ਨੇ ਹਨਾ, ਰੱਖੇ ਹੋਏ ਨੇ ਵੀ ਇੱਥੇ ਰੱਖਣਾ ਸਮਾਨ, ਖਾ ਪੀ ਕੇ ਜੋ ਵੀ ਡਿਸਪੋਜ਼ਲ ਹੁੰਦਾ ਇੱਥੇ ਸੁੱਟਣਾ ਹੁੰਦਾ ਹੀ ਆ ਹਮੇਸ਼ਾ ਵਿਆਹਾਂ ਦੇ ਵਿੱਚ, ਪਰ ਉਹ ਲੋਕ ਖਾ ਪੀ ਕੇ ਉੱਥੇ ਹੀ ਛੱਡ ਰਹੇ ਸੀ।
ਬੜਾ ਸੋਹਣਾ ਬੜਾ ਪ੍ਰਬੰਧ ਸੀਗਾ। ਹੂੰ। ਹੁੰਦਾ ਹੀ ਆ, ਹਾਂ। ਹਾਂ, ਜਿਵੇਂ ਦੇ ਸਟੈਂਡਿੰਗ ਟੇਬਲ ਲੱਗੇ ਹੁੰਦੇ ਦੇਖਦੇ ਆਪਾਂ ਨਾ, ਅੱਜ ਕੱਲ੍ਹ ਸਟੈਂਡਿੰਗ ਟੇਬਲ ਲੱਗਿਆ, ਉਹਦੇ ਉੱਤੇ ਲੋਕ ਜਿਹੜੇ ਖੜ੍ਹ ਕੇ ਖਾਣਾ ਖਾਂਦੇ ਆ ਅਤੇ ਖਾਣਾ ਖਾਂਦੇ ਆ, ਪਲੇਟ 'ਚ ਪਾਉਂਦੇ ਆ, ਉੱਥੇ ਖੜ੍ਹ ਕੇ ਖਾਂਦੇ ਆ ਅਤੇ ਉੱਥੋਂ ਉੱਠ ਕੇ ਆਏ ਤੁਰ ਜਾਂਦੇ ਜਿਵੇਂ ਘਰੇ ਮ- ਮੰਮੀ ਬੈਠੀ, ਮੰਮੀ ਵੀ ਆਪੇ ਚੱਕ ਕੇ ਲੈ ਜੂਗੀ, ਵੀ ਉਹ ਸਟੈਂਡਿੰਗ ਟੇਬਲ 'ਤੇ ਕਿਸੇ ਹੋਰ ਨੇ ਵੀ ਤਾਂ ਖਾਣਾ ਨਾ।
ਤੇ ਹਾਂ ਬਿਲਕੁਲ। ਹੂੰ ਹੂੰ ਉੱਥੇ ਹੀ ਰੱਖਦੇ। ਹੂੰ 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 ਹਾਂ ਹਾਂ ਹੋਰ ਨੇ ਵੀ ਖਾਣਾ, ਬਿਲਕੁਲ ਬਿਲਕੁਲ।
ਹਾਂ।
ਤੇ ਡਿਸਪੋਜ਼ਲ ਗਲਾਸ ਨੇ ਯੂਜ਼ ਕਰਦੇ ਆ, ਚੇਅਰ ਦੇ ਥੱਲੇ ਹੀ ਰੱਖਿਆ ਬਸ ਹਨਾ, ਇਹ ਚੀਜ਼ਾਂ ਬਹੁਤ।
ਥੱਲੇ ਰੱਖਿਆ ਜਾਂਦਾ। ਹਾਂ, ਅਤੇ ਉਹ ਕਈ ਵਾਰੀ ਬੈਠਣ ਵਾਲਾ ਜਦੋਂ ਇਹ ਪੈਰ ਵੱਜਦਾ, ਉਹਦਾ ਵਿਚਾਰੇ ਦੇ ਸਾਰੇ ਕੱਪੜਿਆਂ 'ਤੇ ਜਿਹੜਾ ਹੈਗਾ ਪੈ ਜਾਂਦਾ।
ਹੂੰ ਹੂੰ ਬਿਲਕੁਲ, ਇਹ ਚੀਜ਼ਾਂ ਬਹੁਤ ਮਤਲਬ ਹਰਟ ਕਰਦੀਆਂ ਕਿ ਇੰਨੇ ਹਨਾ ਉਹ ਤਿਆਰ ਹੋਏ ਲੋਕਾਂ।
ਹਾਂ, ਬਿਲਕੁਲ ਹਰਟ ਕਰਦੀ ਹਾਂ। ਅਤੇ ਮੈਂ ਹਾਲਾਂਕਿ ਮੈਨੂੰ ਇੱਥੋਂ ਤੱਕ ਚ ਲੱਗਦਾ ਕਿ ਸਾਨੂੰ ਚਾਹੀਦਾ ਕਿ ਤੁਹਾਡੇ ਕੋਲ ਜਿਹੜੇ ਨੈਪਕਿਨ ਹੈਗੇ ਨੇ, ਜੇ ਤੁਸੀਂ ਖਾਣੇ ਦੀ ਟੇਬਲ 'ਤੇ ਤੁਹਾਡੇ ਤੋਂ ਕੋਈ ਤੁਪਕਾ ਡਿੱਗ ਵੀ ਪਿਆ, ਜਿਹੜਾ ਸਟੈਂਡਿੰਗ ਟੇਬਲ ਹੈ, ਤੁਸੀਂ ਉਹਨੂੰ ਸਾਫ਼ ਕਰ ਦਿਓ, ਹੈ ਨਾ। ਉਹਦੇ ਨਾਲ ਜਿਹੜਾ ਆਉਣ ਵਾਲਾ ਖਾਏਗਾ, ਜਿਹੜਾ ਉਹਦੇ ਉੱਤੇ ਰੱਖੂਗਾ, ਉਹਨੂੰ ਦਿੱਕਤ ਨਹੀਂ ਆਊਗੀ, ਉਹਨੂੰ ਸਾਫ਼ ਸੁਥਰੀ ਮਿਲੂਗੀ, ਉਹਦਾ ਵੀ ਉੱਥੇ ਖੜ੍ਹ ਕੇ ਖਾਣ ਨੂੰ ਜੀਅ ਕਰੇਗਾ।
ਬਿਲਕੁਲ ਬਿਲਕੁਲ।
ਅਤੇ ਹਾਲਤ ਇਹੋ ਜਿਹੀ ਹੁੰਦੀ ਆ ਕਿ ਉੱਥੇ ਕਿਸੇ ਹੋਰ ਦਾ ਜੀਅ ਨਹੀਂ ਕਰਦਾ, ਬੰਦਾ ਕੋਸ਼ਿਸ਼ ਕਰਦਾ ਪਲੇਟ ਲੈ ਕੇ ਵੀ ਸਟੈਂਡਿੰਗ ਟੇਬਲ ਕੋਲ ਜਾਂਦੇ ਹਾਂ, ਪਰ ਉੱਥੇ ਵੀ।
ਖਾਣ ਨੂੰ। ਕੁਛ ਲੋਕਾਂ ਦੀ ਥਿੰਕਿੰਗ ਇਹ ਵੀ ਹੁੰਦੀ ਹੈ ਕਿ ਇਹਨਾਂ ਨੇ ਮਤਲਬ ਬੈਰੇ ਆ ਜਿਹੜੇ ਵੇਟਰ ਆ ਰੱਖੇ ਹੋਏ ਆ, ਉਹੀ ਕਰਨਗੇ ਇਹ ਕੰਮ, ਅਸੀਂ ਇਹਨੂੰ ਇੱਥੇ ਹੀ ਛੱਡ ਕੇ ਜਾਣਾ ਹੈ ਨਾ, ਪਰ ਇਹ ਵਧੀਆ ਨਹੀਂ ਹੈਗਾ।
ਪਰ ਪਰ ਵਧੀਆ ਨੇਚਰ, ਪਰ ਇਹ ਇੱਥੇ ਹੀ ਹੈ ਕਿ ਸਾਨੂੰ ਆਪਦੇ ਕੰਮ ਆਪ ਕਰਨੇ ਪੈਣਗੇ ਨਾ।
ਹੂੰ
ਸਫਾਈ ਜੇ ਆਪਾਂ ਕਹੀਏ ਕਿ ਸੜਕ ਤੋਂ ਲੰਘ ਰਹੇ ਹਾਂ, ਹੈ ਨਾ, ਆਪਾਂ ਆਪਦੇ ਘਰ ਦੇ ਬਾਹਰ 'ਤੇ ਅਸੀਂ ਸਾਰਾ ਪਾਣੀ ਜਿਹੜਾ ਹੈਗਾ ਉਹ ਛੱਡਿਆ ਹੋਇਆ ਨਾ, ਰੋਡ 'ਤੇ ਛੱਡਿਆ ਹੋਇਆ, ਅਤੇ ਉਹ ਰੋਡ 'ਤੇ ਪਾਣੀ ਛੱਡਿਆ ਵੀ ਛਿ ਛਿੱਟੇ ਕਿਹਦੇ ਪੈਣੇ ਆ?
ਹੂੰ ਸਾਡੇ ਪੈਣੇ ਬਿਲਕੁਲ।
ਉਹ ਸਾਡੇ ਹੀ ਪੈਣੇ ਆ। ਅਤੇ ਸੜਕ ਕਿਹਦੀ ਖਰਾਬ ਹੋਣੀ ਹੈ? ਉਹ ਸਾਡੀ। ਗੇਟ ਕਿਹਦਾ ਗੰਦਾ ਹੋਣਾ? ਉਹ ਸਾਡੇ ਹੀ ਹੋਣਾ। ਪਰ ਪਤਾ ਨਹੀਂ ਕਿਉਂ ਅਸੀਂ ਇਹ ਚੀਜ਼ਾਂ ਦੇ ਉੱਤੇ ਧਿਆਨ ਨਹੀਂ ਦਿੰਦੇ। ਗੱਲਾਂ ਬੜੀਆਂ ਛੋਟੀਆਂ ਨੇ, ਛੋਟਾ ਛੋਟਾ ਜਿਹਾ ਕੰਮ ਕਰਨਾ ਸੀ ਕਿ
ਹੂੰ ਪਰ ਅਸੀਂ ਛੋਟੇ ਛੋਟੇ ਕੰਮਾਂ ਤੇ ਧਿਆਨ ਦੇਣਾ ਛੱਡ ਦਿੰਦੇ ਹਾਂ।
ਧਿਆਨ ਦੇਣਾ ਛੱਡਤਾ।
ਹਾਂ ਬਿਲਕੁਲ।
ਅਸੀਂ ਵੱਡੀਆਂ ਗੱਲਾਂ ਦੇ ਵਿੱਚ ਸ਼ਾਇਦ ਜ਼ਿਆਦਾ ਅਮੀਰ ਦਿਖਾਉਣ, ਦਿਖਾਵਾ, ਅਸੀਂ ਦਿਖਾਵੇ 'ਚ ਜ਼ਿਆਦਾ ਯਕੀਨ ਰੱਖਦੇ ਹਾਂ।
ਹਾਂ ਇਸੇ ਲਈ ਤਾਂ ਕਿਹਾ ਜਾਂਦਾ ਨਾ, ਕਹਿੰਦੇ ਵੀ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਲੋਕ ਨੇ ਜਿਹੜੇ ਉਹ ਮਹਾਨ ਨਹੀਂ ਹੁੰਦੇ, ਤੇ ਛੋਟੀਆਂ ਛੋਟੀਆਂ ਗੱਲਾਂ ਨੂੰ ਸਮਝਣ ਵਾਲੇ ਲੋਕ ਹੀ ਮਹਾਨ ਹੁੰਦੇ ਆ।
ਹੂੰ। ਹਮੇਸ਼ਾ ਮਹਾਨ ਹੁੰਦੇ ਆ, ਹੈ ਨਾ, ਤਾਂ ਉਹੀ।
ਬਿਲਕੁਲ।